ਭਾਈ ਅੰਮ੍ਰਿਤਪਾਲ ਸਿੰਘ ਉਹਦੇ ਪ੍ਰਧਾਨ ਹੋਣਗੇ ਤੇ ਇਹਨਾਂ ਨੂੰ ਹੋਇਆ ਕਿ ਲੋਕਾਂ ਦਾ ਬਹੁਤ ਵੱਡੀ ਹਮਾਇਤ ਮਿਲ ਰਹੀ ਹੈ, ਸਮਰਥਨ ਮਿਲ ਰਿਹਾ ਹੈ। ਤੇ ਜੇ ਹੁਣ ਕਤਲ ਆਪਾਂ ਕਹੀਏ, ਕਤਲ ਤਾਂ ਜਿਹੜਾ ਅਕਤੂਬਰ ਦਾ ਹੋਇਆ ਹੋਇਆ, ਜੰਮੂ ਕਸ਼ਮੀਰ ਤੋਂ ਐਮਪੀ ਬਣਿਆ, ਉਹ ਪੰਜ ਸਾਲ ਤੋਂ ਜੇਲ੍ਹ 'ਚ ਹੈ।
ਹੂੰ ਹੈਲੋ।
ਹਾਂਜੀ।
advocate rajdev singh khalsa Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਰਦਾਰ ਸਾਹਿਬ।
rajdev singh khalsa Sahib ji, ਜਿਵੇਂ ਪਿਛਲੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਤਹਿਤ ਲੰਬੇ ਸਮੇਂ ਤੋਂ ਜੇਲ੍ਹ ਕੱਟ ਰਹੇ ਹੈਗੇ ਨੇ, ਸੋ ਜਿਹੜਾ ਉਹਨਾਂ ਤੇ ਦੁਬਾਰਾ ਯੂ ਏ ਪੀ ਲਗਾਇਆ ਗਿਆ ਹੈ, ਉਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿੰਨੀ ਸਜ਼ਾ ਉਸ ਤੇ ਹੋ ਸਕਦੀ ਹੈ ਜਾਂ ਕਿਵੇਂ ਰਹੇਗਾ ਮਸਲਾ ਇਹ?
ਜੀ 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 ਦੇਖੋ ਜੀ, ਸਜ਼ਾ ਨਾਲੋਂ ਵੱਧ ਜਿਹੜਾ ਹੈ ਇਹ ਯੂਪੀਏ ਜਿਹੜਾ ਬਣਾਇਆ ਹੋਇਆ ਹੈ, ਇਹ ਹੈਰਾਨ ਪਰੇਸ਼ਾਨ ਕਰਨ ਨੂੰ, ਤੰਗ ਕਰਨ ਨੂੰ ਤੇ ਲੰਬਾ ਸਮਾਂ ਬਿਨਾਂ ਮੁਕੱਦਮਾ ਚਲਾਏ ਨਜ਼ਰਬੰਦ ਕਰਨ ਨੂੰ ਬਣਾਇਆ ਗਿਆ।
ਜੀ। ਜੀ।
ਤੇ ਸਜ਼ਾ ਵਾਲੀ ਗੱਲ ਤਾਂ ਜਿਹੜੀ ਆ ਉਹ ਪਿੱਛੋਂ ਆਉਂਦੀ ਆ, ਉਹ ਬਹੁਤ ਦੇਰ ਦੀ ਗੱਲ ਹੈ ਜੀ, ਉਹ ਤਾਂ ਮੁਕੱਦਮਾ ਚੱਲਣ ਤੋਂ ਬਾਅਦ ਹੁੰਦੀ ਹੈ, ਉਹਦੇ ਵਿੱਚ ਆਮ ਤੌਰ 'ਤੇ ਕੋਈ ਬਹੁਤੀ ਕਾਮਯਾਬੀ ਨਹੀਂ ਹੁੰਦੀ।
ਜੀ।
ਪਰੰਤੂ ਪ੍ਰਸ਼ਨ ਇਹ ਹੁੰਦਾ ਹੈ ਕਿ ਇਸ ਦੇ ਤਹਿਤ ਇੱਕ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਸਰਕਾਰ ਵੱਲੋਂ ਕਿ ਜਿਹੜਾ ਹੈ ਜੇਲ੍ਹ ਦੇ ਅੰਦਰ ਜਿਹੜਾ ਮੁਕੱਦਮਾ ਚੱਲੂਗਾ ਤੇ ਉਹ ਬਾਹਰ ਨਹੀਂ ਹੁੰਦਾ, ਤੇ ਉੱਥੇ ਫਿਰ ਉਹ ਹਾਈ ਕੋਰਟ ਨੂੰ ਲਿਖ ਕੇ ਭੇਜ ਦਿੰਦੀ ਹੈ ਸਰਕਾਰ ਵੀ ਇੱਥੇ ਇੱਕ ਜੱਜ ਦੀ ਡਿਊਟੀ ਲਾਈ ਜਾਵੇ, ਤੇ ਉਹ ਫਿਰ ਇੱਕ ਜੱਜ ਸਾਹਿਬ ਦੀ ਡਿਊਟੀ ਲੱਗ ਜਾਂਦੀ ਹੈ।
ਹਾਂ ਜੀ। ਜੀ।
ਉਹ ਹਫ਼ਤੇ 'ਚ ਇੱਕ ਦਿਨ ਜਾਂ ਮਹੀਨੇ 'ਚ ਦੋ ਜਾਂ ਤਿੰਨ ਦਿਨ ਉੱਥੇ ਜਿਹੜਾ ਹੈਗੀ ਅਦਾਲਤ ਲਾਉਂਦੇ ਨੇ, ਤੇ ਲੰਬੇ ਗਵਾਹਾਂ ਦੀ ਲਿਸਟ ਹੋ ਜਾਂਦੀ ਹੈ, ਉਹ ਲੰਬਾ ਇੱਕ ਲਿਸਟ ਬਣਾ ਦਿੰਦੇ ਆ ਦੋ ਸੌ ਤੋਂ ਵੀ ਵੱਧ, ਹੌਲੀ ਹੌਲੀ ਹੁੰਦੇ ਹੁੰਦੇ ਉਸ ਨੂੰ ਕਈ ਸਾਲ ਜਿਹੜੇ ਲੱਗ ਜਾਂਦੇ ਆ।
ਜੀ।
ਜਿਸ ਤਰ੍ਹਾਂ ਜਿਹੜਾ ਇਹ ਰਸ਼ੀਦ ਹੈ ਜੰਮੂ ਕਸ਼ਮੀਰ ਤੋਂ ਐਮਪੀ ਬਣਿਆ, ਉਹ ਪੰਜ ਸਾਲ ਤੋਂ ਜੇਲ੍ਹ 'ਚ ਹੈ ਇਸੇ 'ਚ
ਜੀ।
ਯੂਪੀਏ 'ਚ ਮੁਕੱਦਮਾ ਮੁੱਕਦਾ ਹੀ ਨਹੀਂ ਹੈ, ਫੈਸਲਾ ਹੀ ਨਹੀਂ ਹੁੰਦਾ, ਸਜ਼ਾ ਵਾਲੀ ਤਾਂ ਗੱਲ ਪਿੱਛੇ ਰਹਿ ਜਾਂਦੀ ਹੈ ਨਾ ਜੀ। ਸੋ ਇਸ ਦਾ ਇਹ ਹੈ ਵੀ ਜੇ ਹੁਣ act national security act N S A ਵਧਾਉਣ ਦੇ ਵਿੱਚ ਮੁਸ਼ਕਲ ਆ ਗਈ ਤਾਂ ਉਹਨਾਂ ਨੇ ਇੱਕ ਬਦਲ ਲੱਭਿਆ ਉਸ ਦਾ ਕਿ ਇਸ ਦੇ ਤਹਿਤ ਉਹਨਾਂ ਨੂੰ ਲੰਬੇ ਸਮੇਂ ਤੱਕ ਜੇਲ੍ਹ ਦੇ ਵਿੱਚ ਰੱਖਿਆ ਜਾਵੇ।
ਜੀ।
ਹਾਲਾਂਕਿ ਕੋਈ ਉਸ ਦੇ ਵਿੱਚ ਆਧਾਰ ਨਹੀਂ ਹੈ, ਕੋਈ ਉਸ ਦੇ ਵਿੱਚ ਸਬੂਤ ਨਹੀਂ ਹੈ, ਕੋਈ ਉਸ ਦੇ ਵਿੱਚ ਕਾਨੂੰਨੀ ਆਧਾਰ ਨਹੀਂ ਹੈ ਜਿਹਦੇ ਆਧਾਰ 'ਤੇ ਯੂਪੀਏ ਲਾਇਆ ਜਾ ਸਕਦਾ ਹੋਵੇ। ਤੇ ਇਹਦੇ ਥੱਲੇ ਜਿਹੜਾ ਹੁੰਦਾ ਹੈ, ਜਿਹਦੇ 'ਤੇ ਲੱਗ ਜਾਂਦਾ ਉਹਨੂੰ ਦਹਿਸ਼ਤਗਰਦ ਐਲਾਨਿਆ ਜਾ ਸਕਦਾ।
ਜੀ।
ਤੇ ਉਹ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕਰ ਦੇਣਾ ਬਿਨਾਂ ਕਿਸੇ ਕਿਸੇ ਇਨਕੁਆਇਰੀ ਤੋਂ, ਬਿਨਾਂ ਕਿਸੇ ਸਬੂਤ ਤੋਂ, ਸਿਰਫ ਇਸੇ ਆਧਾਰ 'ਤੇ ਕਿ ਉਸ 'ਤੇ ਯੂਪੀਏ ਲੱਗ ਗਿਆ ਮੁਕੱਦਮੇ 'ਚ, ਤੇ ਇਹਦੇ ਲਈ ਹੁਣ ਉਹ ਦਹਿਸ਼ਤਗਰਦ ਹੈ।
ਜੀ।
ਤੇ ਇਹ ਦਹਿਸ਼ਤਗਰਦੀ ਕਰਕੇ ਕਿਸੇ ਵੀ ਕੰਮ ਤੋਂ ਰੋਕਿਆ ਜਾ ਸਕਦਾ ਹੈ ਤੇ ਉਹਨੂੰ ਹੈਰਾਨ ਪਰੇਸ਼ਾਨ ਕੀਤਾ ਜਾ ਸਕਦਾ ਹੈ ਤੇ ਜਿਹੜੇ ਮੁੱਢਲੇ ਬੁਨਿਆਦੀ ਜਿਹੜੇ ਅਧਿਕਾਰ ਨੇ ਉਹ ਖਤਮ ਕੀਤੇ ਜਾ ਸਕਦੇ ਹੈ।
ਜੀ। ਜੀ।
ਤੇ ਇਸ ਤਰੀਕੇ ਦੇ ਨਾਲ ਲਈ ਇਹ ਯੂਪੀਏ ਐਕਟ ਬੜੇ ਸਾਜ਼ਿਸ਼ੀ ਢੰਗ ਨਾਲ ਸੋਚ ਸਮਝ ਕੇ ਇਹ ਲਾਇਆ ਗਿਆ।
ਜੀ।
ਸੋ ਖਾਲਸਾ ਸਾਹਿਬ ਜੀ, ਅਗਲਾ ਸਵਾਲ ਇਹ ਹੈਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਯੂ ਏ ਪੀ ਐਕਟ ਲਗਾਇਆ ਗਿਆ ਹੈ ਜਾਂ ਇਸ ਦੀ ਵਜ੍ਹਾ ਕੀ ਹੈਗੀ, ਕਿਉਂ ਲਗਾਇਆ ਗਿਆ, ਕਾਰਨ ਕੀ ਹੈ?
ਜੀ, ਕਾਰਨ ਇਸ ਦਾ ਇਹੀ ਹੈ ਜੀ, ਉਹਨਾਂ ਨੂੰ ਖਤਰਾ ਪੈਦਾ ਹੋ ਗਿਆ ਸੀ ਕਿੱਧਰੋਂ ਪਾਰਟੀ ਦਾ ਐਲਾਨ ਹੁੰਦਾ ਹੋ ਗਿਆ ਵੀ ਚੌਦਾਂ ਤਰੀਕ ਨੂੰ ਪਾਰਟੀ ਦਾ ਐਲਾਨ ਕਰਨਗੇ ਸਰਦਾਰ ਤਰਸੇਮ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਪ੍ਰਧਾਨ ਹੋਣਗੇ, ਤੇ ਇਹਨਾਂ ਨੂੰ ਹੋਇਆ ਕਿ ਲੋਕਾਂ ਦਾ ਬਹੁਤ ਵੱਡੀ ਹਮਾਇਤ ਮਿਲ ਰਹੀ ਹੈ, ਸਮਰਥਨ ਮਿਲ ਰਿਹਾ ਹੈ, ਤੇ ਸਾਰੇ ਜਿਹੜੇ ਹੈਗੇ ਆ ਇਹਨਾਂ ਦਾ ਇਹ ਸੀ ਵੀ ਸਾਡਾ ਕੰਮ ਜਿਹੜਾ ਉਹ ਖਤਮ ਹੋ ਜੂ ਤੇ ਇਹੀ ਛਾ ਜਾਣਗੇ। ਤੇ ਇਸ ਨੂੰ ਰੋਕਣ ਦੇ ਲਈ ਜਿਹੜਾ ਹੈਗਾ ਇਹ ਜਦੋਂ ਚੌਦਾਂ ਤਰੀਕ ਨੂੰ ਇਕੱਠ ਹੋ ਰਿਹਾ ਸੀ, ਉਹ ਤੋਂ ਪਹਿਲਾਂ ਪਹਿਲਾਂ ਇਹ ਪਹਿਲਾਂ ਤਾਂ ਕਦੇ ਲਾਇਆ ਨਹੀਂ। ਤੇ ਜੇ ਹੁਣ ਕਤਲ ਆਪਾਂ ਕਹੀਏ, ਕਤਲ ਤਾਂ ਜਿਹੜਾ ਅਕਤੂਬਰ ਦਾ ਹੋਇਆ ਹੋਇਆ, ਤੇ ਹੁਣ ਜਿਹੜਾ ਸੀ ਇਸ ਜਨਵਰੀ ਚ ਆ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਅਕਤੂਬਰ ਦੋ ਹਜ਼ਾਰ ਚੌਵੀ ਦੇ ਕਤਲ ਦਾ, ਉਸ ਦੇ ਵਿੱਚ ਜਿਹੜਾ ਸੀ ਯੂਪੀਏ ਲਾਉਣ ਦਾ ਕੋਈ ਆਧਾਰ ਬਣਦਾ ਹੀ ਨਹੀਂ ਸੀ, ਕੋਈ ਮਤਲਬ ਬਣਦਾ ਹੀ ਨਹੀਂ ਸੀ।
ਹੂੰ
ਤੇ ਬਹੁਤ ਵੱਡਾ ਧੱਕਾ ਹੋਇਆ, ਬੇਇਨਸਾਫੀ ਹੋਈ ਹੈ, ਮਨੁੱਖੀ ਅਧਿਕਾਰਾਂ ਦਾ ਕਤਲ ਹੋਇਆ।
ਹੂੰ
ਤੇ ਮੈਂ ਨਹੀਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਕਾਨੂੰਨ ਦਾ ਕਤਲ ਹੋ ਸਕਦਾ ਹੈ, ਮਨੁੱਖੀ ਅਧਿਕਾਰਾਂ ਦਾ ਕਤਲ ਹੋ ਸਕਦਾ, ਜਿਸ ਢੰਗ ਦੇ ਨਾਲ ਜਿਹੜਾ ਹੈਗਾ ਇਹ ਯੂਪੀਏ ਲਾਇਆ ਗਿਆ।
ਜੀ। ਸੋ ਖਾਲਸਾ ਸਾਹਿਬ, ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਹੋਇਆ ਸੀਗਾ, ਉਹ ਸਾਰਾ ਜਿਹੜਾ ਸੀਗਾ ਉਹਦਾ ਕੇਸ ਦਾ ਜਿਹੜਾ ਭਾਈ ਅੰਮ੍ਰਿਤਪਾਲ ਤੇ ਥੋਪਿਆ ਗਿਆ, ਜਾਂ ਇਹ ਸਹੀ ਲੱਗਾ ਹੈ ਜਾਂ ਇਸ ਤੇ ਬਾਰੇ ਕੀ ਕਹੋਗੇ?
ਜੀ ਜੀ ਦੇਖ ਦੇਖੋ ਜੀ, ਜਿਹੜਾ ਕਤਲ ਹੋਇਆ ਹੈ ਆਪਣਾ ਕੀ ਹਰੀ ਨਾਮ ਦਾ, ਉਹ ਬੜਾ ਅਫਸੋਸਨਾਕ ਹੈ, ਮੰਦਭਾਗਾ ਹੈ। ਹਰੇਕ ਨੂੰ ਉਸ ਦੀ ਪੁਰਜ਼ੋਰ ਨਿਖੇਧੀ ਕਰਨੀ ਚਾਹੀਦੀ ਹੈ। ਕਿਸੇ ਦਾ ਕਤਲ ਜਿਹੜਾ ਹੁੰਦਾ ਉਹ ਕਦੇ ਵੀ ਚੰਗਾ ਨਹੀਂ ਹੁੰਦਾ, ਤੇ ਸਰਦਾਰ ਹਰੀ ਨਾਮ ਦਾ ਕਤਲ ਤਾਂ ਬਹੁਤ ਹੀ ਨਿਖੇਧੀ ਵਾਲਾ, ਬਹੁਤ ਹੀ ਨਿਖੇਧ ਕੰਮ ਹੈ।
ਜੀ।
ਪਰੰਤੂ ਝੂਠਾ ਫਸਾਉਣਾ ਉਸ ਦੇ ਵਿੱਚ, ਝੂਠਾ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਆਧਾਰ ਤੋਂ ਕਹਿ ਦੇਣਾ ਕਿ ਫਲਾਣੇ ਨੇ ਉਹ ਕਤਲ ਕੀਤਾ, ਇਹ ਇਹ ਦੋਸ਼ੀ ਨੇ। ਮੈਂ ਹੈਰਾਨ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉੱਥੇ ਵਕੀਲਾਂ ਦੀਆਂ ਵੀ ਜਿਹੜੇ ਜੋੜੇ ਨੇ ਲਹਾ ਲਏ ਜਾਂਦੇ ਆ ਤਲਾਸ਼ੀ ਲੈਣ ਨੂੰ, ਤੇ ਇੰਨੀ ਸਖਤੀ ਹੈ ਕਿ ਉੱਥੇ ਚਿੜੀ ਨਹੀਂ ਫੜਕ ਸਕਦੀ ਤੇ ਉੱਥੇ ਕੋਈ ਚਿੱਠੀ ਜਾ ਨਹੀਂ ਸਕਦੀ, ਕੋਈ ਚਿੱਠੀ ਆ ਨਹੀਂ ਸਕਦੀ।
ਜੀ।
ਤੇ ਫਿਰ ਜੇ ਪਲੈਨਿੰਗ ਜੇਲ੍ਹ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਪਲੈਨਿੰਗ ਹੋ ਗਈ, ਕਿਹਨੇ ਕਰ ਲਈ, ਕਿਵੇਂ ਕਰ ਲਈ, ਇਹਦੇ ਲਈ ਤਾਂ ਫਿਰ ਸਾਰਾ ਜੇਲ੍ਹ ਪ੍ਰਸ਼ਾਸਨ ਵੀ ਦੋਸ਼ੀ ਹੋ ਗਿਆ। ਤੇ ਇਹ ਬਿਲਕੁਲ ਮੁਕੰਮਲ ਤੌਰ ਤੇ ਝੂਠਾ ਹੈ, ਜਿਹਦਾ ਸਾਰੇ ਹਾਂ ਕੋਈ ਸਬੂਤ ਇਹ ਦੇ ਹੀ ਨਹੀਂ ਸਕੇ ਉਹਦੇ 'ਚ।
ਹੂੰ ਖਾਲਸ ਖਾਲਸਾ ਸਾਹਿਬ ਜੀ, ਜਿਵੇਂ ਆਡੀਓ ਪਿਛਲੇ ਸਮੇਂ ਦੇ ਵਿੱਚ ਵਾਇਰਲ ਹੋਈਆਂ ਸੀ, ਕਹਿੰਦੇ ਜੇਲ੍ਹ ਦੇ ਵਿੱਚੋਂ ਹੀ ਆਈਆਂ ਸੀ, ਉਸ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਉਹ ਸਭ ਜਿਹੜੀਆਂ ਆਪੇ ਬਣਾਈਆਂ ਹੁੰਦੀਆਂ, ਕੋਈ ਜੇਲ੍ਹ ਚੋਂ ਆ ਨਹੀਂ ਸਕਦੀ। ਮੈਂ ਜਾਂਦਾ ਰਿਹਾ, ਮੈਨੂੰ ਸਾਰਾ ਪਤਾ, ਕੋਈ ਚਿੱਠੀ ਜੇਲ੍ਹ ਦੇ ਵਿੱਚ ਜਿੰਨਾ ਚਿਰ ਸੁਪਰਇੰਟੈਂਡੈਂਟ ਦੇ ਦਸਤਖਤ ਨਹੀਂ ਹੁੰਦੇ ਉਸ ਤੇ ਕੋਈ ਚਿੱਠੀ ਨਾ ਬਾਹਰ ਆ ਸਕਦੀ ਹੈ, ਨਾ ਅੰਦਰ ਜਾ ਸਕਦੀ ਹੈ, ਨਾ ਜਾ ਰਹੀ ਹੈ, ਨਾ ਆ ਰਹੀ ਹੈ।
ਜੀ ਜੀ।
ਇਹ ਸਭ ਇੱਕ ਜਿਹੜਾ ਵਰਤਾਂਤ ਬਣਾਇਆ ਹੋਇਆ, ਉਹ ਵਰਤਾਂਤ ਦਾ ਪਿੱਛੋਂ ਸਰਕਾਰ ਫਾਇਦਾ ਉਠਾਉਂਦੀ ਹੈ। ਪਹਿਲਾਂ ਆਪ ਇਹ ਵਰਤਾਂਤ ਬਣਾਉਂਦੀ ਹੈ, ਵਰਤਾਂਤ ਦੇ ਪਿੱਛੋਂ ਫਿਰ ਉਹਦਾ ਫਾਇਦਾ ਉਠਾਉਂਦੀ ਹੈ।
ਇਹ ਕਹਿਣਾ ਬਈ ਇਹ ਅੰਮ੍ਰਿਤਪਾਲ ਸਿੰਘ ਨੇ ਕਤਲ ਕਰਾਤਾ, ਬਿਲਕੁਲ ਬੇਬੁਨਿਆਦ ਗੱਲ ਹੈ। ਕੋਈ ਸਬੂਤ ਤਾਂ ਉਸ ਦੇ ਵਿੱਚ ਦੇਣ ਨਾ ਜੀ, ਸਬੂਤ ਤਾਂ ਕੋਈ ਦਿੱਤਾ ਹੀ ਨਹੀਂ। ਇਹ ਕਹਿ ਦੇਣ ਨਾਲ ਵੀ ਹਾਂਜੀ ਮੈਂ ਪੁਸ਼ਟੀ ਕਰਤੀ ਕਿ ਫਲਾਣੇ ਨੇ ਕਤਲ ਕਰਾਇਆ, ਫਿਰ ਤਾਂ ਕਿਸੇ ਨੂੰ ਵੀ ਕਿਹਾ ਜਾ ਸਕਦਾ ਵੀ ਉਹਨੇ ਕਤਲ ਕਰਾਇਆ, ਭਾਵੇਂ ਕਿਸੇ ਨੂੰ ਕਹਿ ਦੋ, ਜਦੋਂ ਆਪਾਂ ਸਬੂਤ ਤਾਂ ਕੋਈ ਦੇਣਾ ਹੀ ਨਹੀਂ।
ਜੀ।
ਤੇ ਅੱਜ ਕੱਲ੍ਹ ਜਿਹੜੀ ਹੈ ਕੋਈ ਸਬੂਤ ਨਹੀਂ ਹੈ ਜੀ, ਕੋਈ ਸਬੂਤ ਨਹੀਂ।
ਸਬੂਤ ਪੇਸ਼ ਨਹੀਂ ਹੋਏ ਕੋਈ?
ਸਾਇੰਟੀਫਿਕ ਦਾ ਜ਼ਮਾਨਾ ਹੈ, ਵਿਗਿਆਨਿਕ ਜ਼ਮਾਨਾ ਹੈ, ਵਿਗਿਆਨਿਕ ਢੰਗ ਦੇ ਨਾਲ ਹਰੇਕ ਦੀ ਤਫਤੀਸ਼ ਹੋ ਸਕਦੀ ਹੈ। ਹੁਣ ਤਫਤੀਸ਼ੀ ਅਫਸਰ ਹੈ, ਆਈਓ ਹੈ, ਕਿਸੇ ਨੇ ਕੋਈ ਸਬੂਤ ਨਹੀਂ ਦਿੱਤਾ। ਸਾਰਾ ਜਿਹੜੇ ਇਹਦੇ ਪੇਪਰ ਨੇ ਉਹਨਾਂ ਤੇ ਜਿਹੜਾ ਹੈਗਾ ਕੋਈ ਸਬੂਤ ਨਹੀਂ ਜਿਹੜੇ ਅਦਾਲਤ ਵਿੱਚ ਪੇਸ਼ ਕੀਤੇ ਹੈ। ਬਸ ਵੀ ਉਹ ਕਹਿੰਦੇ ਜੀ ਵੀ ਅੰਮ੍ਰਿਤਪਾਲ ਸਿੰਘ ਨੇ ਮਰਵਾਇਆ, ਬਸ ਇਹ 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 ਸਟੇਟਮੈਂਟ ਤਾਂ ਕੋਈ ਮਾਇਨੇ ਨਹੀਂ ਰੱਖਦੀ ਜੀ।
ਹੂੰ। ਹਾਂਜੀ ਹਾਂਜੀ। ਉਹਦੇ 'ਚ ਨਾ ਸਿੱਖ ਜਥੇਬੰਦੀਆਂ ਦੇ ਕਈ ਆਗੂ ਮੇਨ ਵੀ ਹੈਗੇ ਸੀ, ਇਹ ਮੁੱਖ ਆਗੂ, ਉਹਨਾਂ ਨੇ ਵੀ ਇਹ ਬੜੇ ਵੱਡੇ ਦੋਸ਼ ਲਗਾਏ ਸੀ ਵੀ ਇਹਨਾਂ ਇਹਦਾ ਇਹਨਾਂ ਨੇ ਕਰਵਾਇਆ ਸਾਰਾ ਕੁਝ।
ਦੇਖੋ ਜੀ, ਦੋਸ਼ ਲਾਉਣ ਨਾਲ ਕੁਛ ਨਹੀਂ ਹੁੰਦਾ। ਦੋਸ਼ ਤਾਂ ਆਪਾਂ ਕਿਸੇ ਤੇ ਵੀ ਲਾ ਸਕਦੇ ਹਾਂ ਕਿ ਜੀ ਇਹਨੇ ਕਤਲ ਕਰਾਇਆ।
ਹੂੰ।
ਕਤਲ ਕੋਈ ਮਾਮੂਲੀ ਗੱਲ ਹੁੰਦੀ ਹੈ? ਕਤਲ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਉਹ ਕਹਿ ਦੇਣਾ ਵੀ ਇਹਨੇ ਕਤਲ ਕਰਾਇਆ, ਉਹ ਉਹ ਸਬੂਤ ਨਹੀਂ ਮੰਨਿਆ ਜਾਂਦਾ ਹੈ, ਨਾ ਕਿਸੇ ਕਾਨੂੰਨ ਥੱਲੇ ਨਹੀਂ ਮੰਨਿਆ ਜਾਂਦਾ ਸਾਰੀ ਦੁਨੀਆ ਦੇ ਵਿੱਚ ਕਿ ਜਿਹੜਾ ਹੈਗਾ ਉਸਨੇ ਕਤਲ ਕਰਾਇਆ। ਉਹਦੇ ਪਿੱਛੇ ਕੋਈ ਉਹਦਾ ਦੇਣਾ ਵੀ ਪੈਂਦਾ ਵੀ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਇਹਨੇ ਕਤਲ ਕਰਾਇਆ, ਇਹ ਕਤਲ ਕਰਾਉਣ ਦੇ ਕੀ ਸਰਕਮਸਟੈਂਸ ਸੀ, ਕੀ ਆਲੇ ਦੁਆਲੇ ਦੀ ਹਾਲਤ ਸੀ, ਕਿੱਥੇ ਉਹ ਦੇਖੇ ਗਏ, ਕਿੱਥੇ ਇਹ ਜਿਹੜੀ ਪਲੈਨਿੰਗ ਹੋਈ, ਕਿਵੇਂ ਕਿਹਨੇ ਕੀਤਾ, ਕਿਉਂ ਕੀਤਾ।
ਹੂੰ। ਜੀ।
ਕੋਈ ਕਿਸੇ ਦੀ ਕੋਈ ਗੱਲ ਨਹੀਂ ਹੈ ਸਾਰੇ ਕੇਸ ਦੇ ਵਿੱਚ ਕਿ ਇਹਨਾਂ ਨੇ ਕਤਲ ਕਰਾਇਆ। ਇਹ ਕਤਲ ਕਰਨ ਨਾਲੋਂ ਵੀ ਵੱਧ ਨਿਖੇਧੀਜਨਕ ਹੈ ਵੀ ਝੂਠਾ ਫਸਾ ਲਿਆ ਜਾਵੇ ਕਿਸੇ ਨੂੰ ਤੇ ਝੂਠੇ ਤੌਰ ਤੇ ਕਹਿ ਦਿੱਤਾ ਜਾਵੇ ਕਿ ਤੂੰ ਕਤਲ ਦਾ ਦੋਸ਼ੀ ਹੈ, ਤੇ ਸਿੱਖਾਂ ਦੀ ਆਪਸੀ ਲੜਾਈ ਪਵਾਈ ਜਾਵੇ ਤੇ ਕਿਸੇ ਜਥੇਬੰਦੀ ਵੱਲੋਂ ਕਹਿ ਦਿੱਤਾ ਜਾਵੇ ਕਿ ਇਹਨਾਂ ਨੇ ਕਤਲ ਕਰਾਇਆ।
ਜੀ।
ਕਤਲ ਦਾ ਕੋਈ ਸਬੂਤ ਵੀ ਦੇਣਾ ਚਾਹੀਦਾ ਨਾ ਜੀ। ਕੋਈ ਇਸ ਤਰੀਕੇ ਨਾਲ ਕਿਸੇ ਨੂੰ ਜਿਹੜਾ ਹੈਗਾ ਹੈਰਾਨ ਪਰੇਸ਼ਾਨ ਕਰਨਾ ਤੇ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ, ਇਹ ਤਾਂ ਬਹੁਤ ਜ਼ਿਆਦਾ।
ਜੀ। ਸੋ ਖਾਲਸਾ ਸਾਹਿਬ ਜੀ, ਜੋ ਅਰਸ਼ ਡੱਲਾ ਕਹਿੰਦੇ ਵੀ ਉਹਦੀਆਂ ਤਾਰਾਂ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜੀਆਂ ਗਈਆਂ ਹੈਗੀਆਂ ਨੇ, ਉਹਦਾ ਸੱਚ ਕੀ, ਉਸ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਤਾਂ ਕਿਸੇ ਅਰਸ਼ ਡੱਲੇ ਨੂੰ ਨਹੀਂ ਜਾਣਦਾ, ਨਾ ਮੈਨੂੰ ਪਤਾ ਹੈ, ਨਾ ਮੈਂ ਰੂਹ ਤੋਂ ਵਾਕਫ ਹਾਂ, ਨਾ ਮੈਂ ਸ਼ਕਲ ਤੋਂ ਵਾਕਫ ਹਾਂ, ਨਾ ਮੈਂ ਕਦੇ ਮਿਲਿਆ, ਨਾ ਕਦੇ ਸੁਣਿਆ।
ਜੀ।
ਤੇ ਉਹਦੇ ਨਾਲ ਅੰਮ੍ਰਿਤਪਾਲ ਸਿੰਘ ਨਾਲ ਕਿਵੇਂ ਜੋੜਤਾ? ਪਹਿਲੀ ਗੱਲ ਤਾਂ ਇਹ ਵੀ ਜੇਲ੍ਹ 'ਚ ਬੈਠੇ ਨਾਲ ਕਿਵੇਂ ਜੁੜ ਗਿਆ, ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਮਤਲਬ ਹੋ ਰਹੀ ਹੈ, ਉਹਦਾ ਕੋਈ ਐਸਾ ਸਾਧਨ ਹੀ ਨਹੀਂ ਹੈ ਵੀ ਜੇਲ੍ਹ ਦੇ ਵਿੱਚ ਬੈਠਿਆਂ ਦੀ ਉਹਨਾਂ ਦੀ ਕੋਈ ਗੱਲਬਾਤ ਹੋ ਸਕੇ ਜਾਂ ਉਹਨਾਂ ਦਾ ਮੇਲ ਮਿਲਾਪ ਹੋ ਸਕੇ।
ਹੂੰ।
ਬਿਲਕੁਲ ਗਲਤ ਗੱਲ ਹੈ
ਜੀ। ਸੋ ਖਾਲਸਾ ਸਾਹਿਬ ਜੀ, ਜੋ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਚੌਦਾਂ ਜਨਵਰੀ ਨੂੰ ਮਾਘੀ ਦੇ ਮੇਲੇ ਤੇ, ਉਸ ਬਾਰੇ ਕੀ ਕਹਿ ਕਹੋਗੇ?
ਜੀ। ਦੇਖੋ ਜੀ, ਉਹ ਪਾਰਟੀ ਜਿਹੜੀ ਹੈ, ਕਿਉਂਕਿ ਅੱਜ ਅੰਮ੍ਰਿਤਪਾਲ ਸਿੰਘ ਸਰਬ ਪ੍ਰਵਾਨਿਤ ਨੇ ਇਹ ਆਮ ਸਿੱਖ ਸੰਗਤ ਦੇ ਵਿੱਚ ਤੇ ਲੋਕਾਂ ਦੇ ਵਿੱਚ, ਤੇ ਉਹ ਪਾਰਟੀ ਜਿਹੜੀ ਹੈਗੀ ਹੈ ਉਹ ਕੋਈ ਉਹ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਬਣਾਈ ਗਈ ਹੈ। ਜਿੰਨੇ ਸਿਧਾਂਤ ਨੇ ਉਹ ਸਭ ਕਾਨੂੰਨੀ ਦਾਇਰੇ ਵਿੱਚ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਂਗੂ ਜਿਹੜਾ ਹੈ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ। ਹਿੰਦੂ ਮੁਸਲਮਾਨ ਸਾਰੇ ਜਿਹੜੇ ਹੈ ਉਹਨਾਂ ਦੇ ਨਾਲ ਬਰਾਬਰ ਦਾ ਸਲੂਕ ਹੋਊਗਾ। ਤੇ ਉਹ ਜਿਹੜੀ ਪਾਰਟੀ ਹੈ, ਦੇਖੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਖਾਲਸਾ ਰਾਜ ਸੀ, ਪਰੰਤੂ ਉੱਥੇ ਵਿਤਕਰਾ ਤਾਂ ਕਿਸੇ ਨਾਲ ਨਹੀਂ ਹੋਇਆ।
ਜੀ
ਸਿੱਖ ਤਾਂ ਛੇ ਪਰਸੈਂਟ ਸੀ ਜੇ ਉਸ ਰਾਜ ਦੇ ਵਿੱਚ, ਤੇ ਬਾਕੀ ਚੁਰਾਨਵੇਂ ਪਰਸੈਂਟ ਤਾਂ ਹੋਰ ਧਰਮ ਸੀ, ਪਰੰਤੂ ਵਧੀਆ ਰਾਜ ਚੱਲਦਾ ਰਿਹਾ। ਤੇ ਇਸ ਤਰ੍ਹਾਂ ਹੀ ਜਿਹੜਾ ਹੈ ਇਹ ਪਾਰਟੀ ਬੜੀ ਹਰਮਨ ਪਿਆਰੀ ਹੋਊਗੀ ਤੇ ਪੰਥਕ ਰਾਜਨੀਤੀ ਜਿਹੜੀ ਹੈ ਉਹ ਇਹ ਹੀ ਪਾਰਟੀ ਦੇ ਜਿਹੜੀ ਹੈ ਸੰਗਤ ਇਸ ਨੂੰ ਸੌਂਪੂਗੀ ਤੇ ਦੂਸਰੇ ਜਿਹੜੇ ਨੇ ਹੋਰ ਇਕੱਠੇ ਹੋਏ ਨੇ ਸਾਰੇ, ਸੁਖਬੀਰ ਸਿੰਘ ਬਾਦਲ ਹੈ ਜਾਂ ਹੋਰ, ਸਭ ਖਤਮ ਹੋ ਜਾਣਗੇ।
ਹਾਂਜੀ ਜੀ। ਸੋ ਖਾਲਸਾ ਸਾਹਿਬ ਜੀ, ਜਿਹੜੀ ਪਾਰਟੀ ਨਵੀਂ ਬਣਨ ਜਾ ਰਹੀ ਹੈ ਪੰਥਕ ਪਾਰਟੀ ਦਾ ਨਾਮ ਕੀ ਹੋਵੇਗਾ ਤੇ ਇਹਦਾ ਨਿਸ਼ਾਨਾ ਕੀ ਹੋਵੇਗਾ ਜੀ?
ਦੇਖੋ ਜੀ, ਨਾਮ ਤਾਂ ਅਜੇ ਉਹ ਅਜੇ ਸੋਚ ਵਿਚਾਰ ਕਰ ਰਹੇ ਨੇ, ਉਹ ਇੱਕ ਕਮੇਟੀ ਬਣਾਈ ਜਾ ਰਹੀ ਹੈ। ਉਹ ਕਮੇਟੀ ਜਿਹੜੀ ਹੈਗੀ ਆ ਉਹ ਸੋਚ ਵਿਚਾਰ ਕਰਕੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਜਾਂ ਬਾਹਰ ਉਹ ਫੈਸਲਾ ਕਰੂਗੀ ਕਿ ਇਸ ਦਾ ਜਿਹੜਾ ਉਹ ਨਾਮ ਕੀ ਹੋਊਗਾ। ਤੇ ਬਾਕੀ ਜਿਹੜਾ ਨਿਸ਼ਾਨਾ ਹੈ ਉਹ ਪੰਥ ਦੀ ਚੜ੍ਹਦੀ ਕਲਾ ਤੇ ਤੇ ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਨੂੰ ਫੇਰ ਬਹਾਲ ਕਰਨਾ, ਕਾਨੂੰਨ ਦੀ ਵਿਵਸਥਾ ਨੂੰ ਫੇਰ ਬਹਾਲ ਕਰਨਾ, ਕਿਸਾਨੀ ਮਸਲਿਆਂ ਨੂੰ ਹੱਲ ਕਰਨਾ, ਇਹ ਸਾਰੇ ਨਿਸ਼ਾਨੇ ਹੋਣਗੇ।
ਖਾਲਸਾ ਸਾਹਿਬ ਜੀ, ਵਿਰੋਧੀਆਂ ਦਾ ਨਿਸ਼ਾਨਾ ਵੀ ਪਹਿਲਾਂ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀ, ਅੱਜ ਕੱਲ੍ਹ ਇਹ ਸੰਵਿਧਾਨ ਦੇ ਨਾਲ ਕਿਵੇਂ ਚੱਲਣਗੇ ਭਾਰਤ ਦੇਸ਼ ਦੇ ਨਾਲ?
ਦੇਖੋ ਜੀ, ਸੰਵਿਧਾਨ ਨੂੰ ਤਾਂ ਜਦੋਂ ਸੀ ਪਹਿਲਾਂ ਕਾਂਗਰਸ ਵੀ ਨਹੀਂ ਮੰਨਦੀ ਸੀ, ਜਦੋਂ ਉੱਨੀ ਸੌ ਪੈਂਤੀ, ਚਾਲੀ ਤੇ ਪੰਤਾਲੀ ਦੇ ਵਿੱਚ ਅੰਗਰੇਜ਼ਾਂ ਨੇ ਚੋਣਾਂ ਕਰਾਈਆਂ।
ਜੀ।
ਉਹ ਸਾਰੇ ਸੰਵਿਧਾਨ ਜਿਹੜਾ ਸੀ ਉਦੋਂ ਇਹ ਸੀਗਾ ਕਿ ਜਿਹੜਾ ਉੱਥੋਂ ਦੀ ਰਾਣੀ ਹੈ ਜਾਂ ਰਾਜਾ ਹੈ ਜਿਹੜਾ ਇੰਗਲੈਂਡ ਦਾ, ਉਸ ਨੂੰ ਸੁਪਰੀਮ ਮੰਨਿਆ ਜਾਂਦਾ ਸੀ ਸੰਵਿਧਾਨ 'ਚ।
ਜੀ।
ਤੇ ਇਹ ਕਹਿੰਦੇ ਸੀ ਕਿ ਵਿਦੇਸ਼ੀ ਨੇ, ਅਸੀਂ ਆਜ਼ਾਦੀ ਲੈਣੀ ਹੈ।
ਹੂੰ।
ਜਦੋਂ ਮੰਜ਼ਿਲ ਹੋਵੇ, ਮੰਜ਼ਿਲ ਨੂੰ ਜਾਣ ਲਈ ਕਈ ਸੜਕਾਂ ਬਦਲਣੀਆਂ ਪੈਂਦੀਆਂ, ਰਾਜਨੀਤੀ ਵਿੱਚ ਕਈ ਪੈਂਤੜੇ ਜਿਹੜੇ ਨੇ ਬਦਲਣੇ ਪੈਂਦੇ ਆ, ਕਈ ਪੈਂਤੜੇ ਜਿਹੜੇ ਅਪਣਾਉਣੇ ਪੈਂਦੇ ਆ। ਇਹ ਦੋ ਤੇ ਦੋ ਚਾਰ ਵਾਲੀ ਗੱਲ ਨਹੀਂ ਹੁੰਦੀ ਕਿ ਸਿੱਧੀ ਜਿਹੀ ਗੱਲ ਕਰੀ ਜਾਵੇ ਵੀ ਸੰਵਿਧਾਨ ਨੂੰ ਕਹਿੰਦੇ ਮੰਨਦੇ ਨਹੀਂ, ਜੇ ਹੁਣ ਕਹਿੰਦੇ ਆ ਮੰਨਦੇ ਆ। ਉਹ ਜਿਹੜੀ ਨਿਸ਼ਾਨਾ ਉਹੀ ਰਹਿੰਦਾ ਹੁੰਦਾ, ਮੰਜ਼ਿਲ ਉਹੀ ਰਹਿੰਦੀ ਹੁੰਦੀ ਹੈ, ਪਰੰਤੂ ਉਸ ਦੇ ਜਿਹੜੇ ਰਸਤੇ ਨੇ ਤੇ ਪੈਂਤੜੇ ਨੇ ਉਹ ਹਮੇਸ਼ਾ ਰਾਜਨੀਤੀ 'ਚ ਬਦਲਦੇ ਰਹਿੰਦੇ ਨੇ।
ਖਾਲਸਾ ਸਾਹਿਬ ਜੀ, ਕਹਿੰਦੇ ਵੀ ਪਾਰਟੀ ਤਾਂ ਬਣ ਜਾਂਦੀ ਹੈ ਪਰ ਚਲਾਉਣੀ ਬਹੁਤ ਔਖੀ ਹੁੰਦੀ ਹੈ, ਕਿਵੇਂ ਚੱਲੇਗੀ ਪਾਰਟੀ ਇਹ ਤੇ ਪਾਰਟੀ ਦਾ ਜਿਹੜਾ ਪ੍ਰਧਾਨ ਦਾ ਸਿਹਰਾ ਕਿਸ ਵੱਲ ਜਾ ਰਿਹਾ?
ਦੇਖੋ ਜੀ, ਪਾਰਟੀ ਦੇ ਪ੍ਰਧਾਨ ਤਾਂ ਨਿਸ਼ਚਿਤ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ ਤੇ ਕਾਰਜਕਾਰੀ ਪ੍ਰਧਾਨ ਸਰਦਾਰ ਤਰਸੇਮ ਸਿੰਘ ਹੋਣਗੇ, ਤੇ ਉਸ ਬਾਰੇ ਤਾਂ ਕੋਈ ਸ਼ੰਕਾ ਜਿਹੜੀ ਹੈ ਕਿਸੇ ਨੂੰ ਕੋਈ ਹੋਣੀ ਨਹੀਂ ਚਾਹੀਦੀ।
ਜੀ।
ਬਾਕੀ ਇਹ ਗੱਲ ਤੁਹਾਡੀ ਇੱਕ ਸੌ ਇੱਕ ਪਰਸੈਂਟ ਸਹੀ ਹੈ ਜਿਹੜੀ ਤੁਸੀਂ ਕਹੀ ਹੈ ਕਿ ਪਾਰਟੀ ਬਣਾ ਲੈਣੀ ਤਾਂ ਸੌਖੀ ਹੁੰਦੀ ਹੈ, ਪਰੰਤੂ ਚਲਾਉਣੀ ਬੜੀ ਔਖੀ ਹੁੰਦੀ ਹੈ।
ਹੂੰ।
ਪਰੰਤੂ ਜਿੱਥੇ ਸੰਗਤ ਦਾ ਵਿਸ਼ਵਾਸ ਹੋਵੇ, ਜਿੱਥੇ ਸਾਰੇ ਖਾਲਸਾ ਪੰਥ ਦਾ ਵਿਸ਼ਵਾਸ ਹੋਵੇ, ਫਿਰ ਉੱਥੇ ਚਲਾਉਣੀ ਔਖੀ ਨਹੀਂ ਹੁੰਦੀ ਹੁੰਦੀ। ਕਿਉਂਕਿ ਜਦੋਂ ਕੌਮ ਜਿਹੜੀ ਹੈ ਇਕਜੁੱਟ ਹੋ ਕੇ ਖੜ੍ਹ ਜੇ ਇੱਕ ਪਾਸੇ, ਜਥੇਬੰਦੀ ਭਾਵੇਂ ਕੋਈ ਖਿਲਾਫ ਹੋਵੇ ਜਾਂ ਹੱਕ ਵਿੱਚ ਹੋਵੇ, ਤਾਂ ਉੱਥੇ ਪਾਰਟੀ ਹਮੇਸ਼ਾ ਚੜ੍ਹਦੀ ਕਲਾ ਵੱਲ ਜਾਂਦੀ ਹੈ ਤੇ ਰਸਤੇ ਦੇ ਵਿੱਚ ਜਿਹੜੀ ਹੈ ਉਹ ਕੋਈ ਰੁਕਾਵਟ ਨਹੀਂ ਆਉਂਦੀ।
ਖਾਲਸਾ ਸਾਹਿਬ ਜੀ, ਕਈ ਲੋਕਾਂ ਦਾ ਇਹ ਵਿਰੋਧ ਵੀ ਹੈਗਾ ਵੀ ਪੰਥਕ ਪਾਰਟੀ ਬਣਾਉਣ ਦੇ ਵਾਸਤੇ ਉਹਦੀ ਚੋਣ ਹੁੰਦੀ ਹੈ, ਨਾ ਕਿ ਆਪੂ ਬਣ ਜਾਂਦੇ ਆਪਣੇ ਪ੍ਰਧਾਨ।
ਦੇਖੋ ਜੀ, ਚੋਣ ਤਾਂ ਜਦੋਂ ਲੋਕਾਂ ਨੇ ਵਿਸ਼ਵਾਸ ਪ੍ਰਗਟ ਕਰਤਾ, ਲੋਕਾਂ ਨੇ ਵਿਸ਼ਵਾਸ ਪ੍ਰਗਟ ਕਰਤਾ, ਉਹ ਸਾਰਿਆਂ ਦਾ ਵਿਸ਼ਵਾਸ ਜਿਹੜਾ ਹੈ, ਬਾਕੀ ਜਿਹੜਾ ਇਕੱਠ ਹੋਊਗਾ ਉੱਥੇ ਬੜਾ ਵੱਡਾ ਇਕੱਠ ਹੋਊਗਾ ਤੇ ਉਹ ਇਕੱਠ ਤੋਂ ਸਾਰੀ ਗੱਲ ਦੀ ਮਨਜ਼ੂਰੀ ਮਿਲੂਗੀ। ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਅੱਗੇ ਇਸ ਦੀ ਸੰਸਥਾ ਦੀਆਂ ਜਿਹੜੀ ਹੈ ਪਾਰਟੀ ਦੀਆਂ ਅੱਗੇ ਬਾਡੀਜ਼ ਬਣਾਉਣ ਦੇ ਲਈ ਉਹ ਆਪਣੇ ਨਿਯਮ ਜਿਹੜੇ ਨਿਰਧਾਰਤ ਕਰੂਗੀ ਤੇ ਉੱਥੇ ਸਾਰਿਆਂ ਦੀ ਰਾਏ ਨਾਲ ਬਣੂਗਾ, ਬਿਨਾਂ ਰਾਏ ਤੋਂ ਤਾਂ ਬਣ ਨਹੀਂ ਰਹੀ।
ਜੀ ਜੀ। ਸੋ advocate rajdev singh khalsa ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਨਵੀਂ ਬਣਨ ਜਾ ਰਹੀ ਹੈਗੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ।